ਅੱਜ ਆਪਾਂ ਹਰਿਆਣਾ ਸਰਕਾਰ ਵੱਲੋਂ ਛੇ ਪੁਲਿਸ ਅਫਸਰਾਂ ਨੂੰ ਗਲੈਂਟਰੀ ਅਵਾਰਡ ਦੇਣ ਦੀ ਕੀਤੀ ਸਿਫਾਰਿਸ਼ ਤੇ ਕੇਂਦਰ ਸਰਕਾਰ ਵੱਲੋਂ ਅੱਜ ਉਹਨੂੰ ਰੱਦ ਕਰਨਾ, ਇਸ ਸੰਬੰਧੀ ਆਪਾਂ ਜਿਹੜੀ ਆ ਗੱਲਬਾਤ ਕਰਨੀ। ਮੇਰੇ ਵੀਰੋ, ਸਾਰੇ ਵੀਡੀਓ ਨੂੰ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਇਸ ਕਿਸਾਨ ਅੰਦੋਲਨ ਦੌਰਾਨ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ ਕਿਸਾਨਾਂ ਮਜ਼ਦੂਰਾਂ ਉੱਤੇ ਅੰਨ੍ਹਾ ਤਸ਼ੱਦਦ ਕਰਨ ਵਾਲੇ, ਸ਼ੁਭਕਰਨ ਸਿੰਘ ਬਾਈ ਸਾਲਾਂ ਨੂੰ ਸ਼ਹੀਦ ਕਰਨ ਵਾਲੇ ਤੇ ਚਾਰ ਸੌ ਤੇਤੀ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਖਤ ਜ਼ਖਮੀ ਕਰਨ ਵਾਲੇ, ਕਿਸਾਨਾਂ ਉੱਤੇ ਮਜ਼ਦੂਰਾਂ ਉੱਤੇ ਡਰੋਨ ਚਲਾਉਣ ਵਾਲੇ, ਐਸਐਲਆਰ ਚਲਾਉਣ ਵਾਲੇ, ਸ਼ਾਟਗਨਾਂ ਚਲਾਉਣ ਵਾਲੇ, ਅਥਰੂ ਗੈਸ ਚਲਾਉਣ ਵਾਲੇ ਪੁਲਿਸ ਅਫਸਰਾਂ, ਛੇ ਪੁਲਿਸ ਅਫਸਰਾਂ ਨੂੰ ਹਰਿਆਣਾ ਸਰਕਾਰ ਵੱਲੋਂ ਗਲੈਂਟਰੀ ਅਵਾਰਡ ਦੇਣ ਲਈ ਕੇਂਦਰ ਸਰਕਾਰ ਨੂੰ ਸਿਫਾਰਿਸ਼ ਭੇਜੀ ਗਈ ਸੀ ਤਾਂ ਜੋ ਕੇਂਦਰ ਸਰਕਾਰ ਅੱਗੇ ਰਾਸ਼ਟਰਪਤੀ ਨੂੰ ਫਾਰਵਰਡ ਕਰੇ ਤੇ ਰਾਸ਼ਟਰਪਤੀ ਉਹਨਾਂ ਨੂੰ ਮੈਡਲ ਦਵੇ ਇਹਨਾਂ ਨੂੰ। ਉਹ ਅੱਜ ਜੋ ਜਾਣਕਾਰੀ ਮਿਲੀ ਆ ਕਿ ਕੇਂਦਰ ਸਰਕਾਰ ਵੱਲੋਂ ਸਿਫਾਰਿਸ਼ ਰੱਦ ਕਰਤੀ ਗਈ, ਇਹ ਕਹਿ ਕੇ ਕਿ ਇਹ ਸਿਫਾਰਿਸ਼ ਜੋ ਹਰਿਆਣਾ ਸਰਕਾਰ ਨੇ ਭੇਜੀ ਆ ਉਹ ਲੇਟ ਹੋ ਗਈ ਆ, ਇਸ ਕਰਕੇ ਰੱਦ ਕੀਤੀ ਜਾਂਦੀ ਹੈ। ਇਹ ਆਪਣੇ ਆਪ 'ਚ ਹੀ ਹਾਸੋਹੀਣਾ ਤਰਕ ਹੈ। ਆਪਣੇ ਆਪਣਾ ਜਨਾਜ਼ਾ ਕੇਂਦਰ ਸਰਕਾਰ ਆਪ ਹੀ ਕੱਢ ਰਹੀ ਹੈ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ। ਕੇਂਦਰ ਸਰਕਾਰ ਵੱਲੋਂ ਇਸ ਤਰੀਕੇ ਨਾਲ ਇਹਦੇ ਤੇ ਪਰਦਾਪੋਸ਼ੀ ਕਰਨਾ ਜਿਹੜਾ ਵਾ ਉਹ ਆਪਣੇ ਆਪ 'ਚ ਹੀ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਵਾ ਤੇ ਲੋਕਤੰਤਰ ਤੇ ਇੱਕ ਤਰ੍ਹਾਂ ਦਾ ਕਲੰਕ ਹੈ। ਭਾਈ, ਇਹਨੂੰ ਕਿਹੜਾ ਲੋਕਤੰਤਰ ਕਹੋਗੇ ਕਿ ਆਪਣੇ ਲੋਕਾਂ ਤੇ ਤਸ਼ੱਦਦ ਕਰਨ ਵਾਲੇ, ਗੋਲੀਆਂ ਚਲਾਉਣ ਵਾਲੇ ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ ਗਲੈਂਟਰੀ ਅਵਾਰਡ ਦੇਣ ਵਾਸਤੇ ਰਾਸ਼ਟਰਪਤੀ ਨੂੰ ਸਿਫਾਰਿਸ਼ਾਂ ਕੀਤੀਆਂ ਜਾਣ? ਜਿਹੜੇ ਅੰਦੋਲਨਕਾਰੀ ਆ ਉਹ ਆਪਣੀ ਹੱਕੀ ਮੰਗਾਂ ਲਈ ਰੋਸ ਪ੍ਰਦਰਸ਼ਨ ਕਰ ਜਾਣ ਕਰਨ ਜਾ ਰਹੇ ਹੋਣ ਦਿੱਲੀ ਤੇ ਉਹਨਾਂ ਨੂੰ ਰੋਕਣ ਬਦਲੇ ਗਲੈਂਟਰੀ ਅਵਾਰਡ ਅਫਸਰਾਂ ਨੂੰ ਦੇਵੇ ਕੇਂਦਰ ਦੀ ਸਰਕਾਰ, ਹਰਿਆਣੇ ਦੀ ਸਰਕਾਰ ਸਿਫਾਰਿਸ਼ ਕਰੇ। ਇਹਦੇ ਨਾਲੋਂ ਵੱਡੀ ਤਰਾਸਦੀ ਹੋਰ ਕੀ ਹੋ ਸਕਦੀ ਦੇਸ਼ ਦੀ? ਇਹਦੇ ਨਾਲੋਂ ਵੱਡਾ ਸਵਾਲੀਆ ਨਿਸ਼ਾਨ ਹੋਰ ਕੀ ਹੋ ਸਕਦਾ ਹੈ ਲੋਕਤੰਤਰ ਦੇ ਉੱਤੇ?
ਇਸ ਲਈ ਅਸੀਂ ਜੋ ਵੀ ਇਹ ਰੱਦ ਕੀਤੀ ਗਈ ਹੈ ਸਿਫਾਰਿਸ਼, ਉਹਨੂੰ ਉਹਨੂੰ ਜੋ ਕੇਂਦਰ ਸਰਕਾਰ ਕਹਿ ਰਹੀ ਕਹਿ ਰਹੀ ਹੈ ਵੀ ਇਹ ਸਿਫਾਰਿਸ਼ ਲੇਟ ਹੋ ਗਈ, ਇਸ ਕਰਕੇ ਰੱਦ ਕੀਤੀ ਜਾਂਦੀ ਹੈ, ਉਸ ਤਰਕ ਨੂੰ ਨਹੀਂ ਮੰਨਦੇ। ਜੇ ਰੱਦ ਕੀਤੀ ਗਈ ਹੈ ਤੇ ਅੰਦੋਲਨਕਾਰੀ ਕਿਸਾਨਾਂ ਦੇ ਦਬਾਅ ਥੱਲੇ ਕੀਤੀ ਗਈ ਆ, ਹਿੰਦੁਸਤਾਨ ਦੇ ਲੋਕਾਂ ਦੇ ਦਬਾਅ ਥੱਲੇ ਕੀਤੀ ਗਈ ਆ, ਦੁਨੀਆ ਦੇ ਲੋਕਾਂ ਦੇ ਦਬਾਅ ਥੱਲੇ ਕੀਤੀ ਗਈ ਹੈ ਵੀ ਕਿਹੜੇ ਕਿਹੜੇ ਢੰਗ ਨਾਲ ਮੂੰਹ ਵਿਖਾਉਣਾ ਲੋਕਾਂ ਨੂੰ, ਕਿਸ ਤਰ੍ਹਾਂ ਗੱਲ ਕਰੋਗੇ ਕਿਤੇ ਜਾ ਕੇ। ਇਸ ਲਈ ਅਸੀਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ। ਸੰਘਰਸ਼ ਜਿੰਨਾ ਮਰਜ਼ੀ ਲੰਮਾ ਸਾਲਾਂ ਬੱਧੀ ਚੱਲੇ ਉਹ ਚਲਾਵਾਂਗੇ ਤੇ ਇਹਨਾਂ ਦੇ ਅਜੇ ਇਸ ਭਾਰਤੀ ਰਾਜ ਦੇ, ਇਸ ਭਾਰਤੀ ਹਾਕਮਾਂ ਦੇ, ਇਸ ਕੇਂਦਰ ਦੀ ਸਰਕਾਰ ਦੇ ਬਹੁਤ ਜ਼ਿਆਦਾ ਜਿਹੜੇ ਜਿਹੜੇ ਇਹਨਾਂ ਦੇ ਕਰੂਰ ਚਿਹਰਾ ਵਾ, ਜਿਹੜਾ ਕਰੂਪ ਚਿਹਰਾ ਵਾ, ਜਿਹੜਾ ਲੋਕ ਵਿਰੋਧੀ ਚਿਹਰਾ ਵਾ, ਜਿਹੜਾ ਕਾਰਪੋਰੇਟ ਪੱਖੀ ਚਿਹਰਾ ਵਾ, ਉਹ ਬਿਲਕੁਲ ਨੰਗਾ ਕਰ ਦਿਆਂਗੇ ਲੋਕਾਂ ਦੇ ਸਾਹਮਣੇ। ਇੱਕ ਗੱਲ ਮੈਂ ਹੋਰ ਕਰਨੀ ਹੈ ਵੀ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਹੋਈ ਹੈ ਵਕੀਲ ਨੇ ਵੀ ਹੁਣ ਤੇ ਭਾਈ ਹੁਣ ਕੀ ਵੇਖਦੇ ਜੋ, ਹੁਣ ਤੇ ਆ ਛੇ ਅਫਸਰਾਂ ਦੀ ਜਿਹੜੀ ਸਿਫਾਰਿਸ਼ ਕੀਤੀ ਆ ਬਾਈ ਨੇਮ ਹਰਿਆਣਾ ਸਰਕਾਰ ਨੇ, ਹੁਣ ਤੇ ਨੰਗ ਹੋ ਗਿਆ, ਨੰਗੇ ਹੋ ਗਏ ਵੀ ਇਹਨਾਂ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ। ਤੇ ਹੁਣ ਹਰਿਆਣਾ ਸਰਕਾਰ ਨੂੰ ਨੇ ਆਪਣੇ ਹਾਈ ਕੋਰਟ ਨੂੰ ਜਿਹੜੇ ਛੇ ਪੁਲਿਸ ਅਫਸਰ ਆ ਜਿਹੜੇ ਨਾਮਜ਼ਦ ਕਰਤੇ ਹਰਿਆਣਾ ਸਰਕਾਰ ਨੇ ਕਿਸਾਨਾਂ ਉੱਤੇ, ਮਜ਼ਦੂਰਾਂ ਉੱਤੇ ਤਸ਼ੱਦਦ ਕਰਨ ਵਾਲੇ, ਇਹਨਾਂ ਦੇ ਉੱਤੇ ਇਹਨਾਂ ਦੇ ਪਰਚੇ ਦਰਜ ਕਰਕੇ ਗ੍ਰਿਫਤਾਰ ਕਰਨ ਬਾਰੇ, ਸਖਤ ਸਜ਼ਾਵਾਂ ਦੇਣ ਬਾਰੇ ਹਰਿਆਣਾ ਸਰਕਾਰ ਨੂੰ ਫੈਸਲਾ ਦੇਣਾ ਚਾਹੀਦਾ, ਜਿਹੜੀ ਰਿਟ ਪਟੀਸ਼ਨ ਪਈ ਹੋਈ ਹੈ ਵਕੀਲ ਨੂੰ। ਇਸੇ ਤਰ੍ਹਾਂ ਹੀ ਪੰਜਾਬ ਦੀ ਸਰਕਾਰ ਨੂੰ ਇਹਨਾਂ ਛੇ ਪੁਲਿਸ ਅਫਸਰਾਂ ਉੱਤੇ ਪਰਚਾ ਦਰਜ ਕਰਕੇ ਗ੍ਰਿਫਤਾਰ ਕਰਨਾ ਚਾਹੀਦਾ। ਇੱਕ ਤੇ ਉਹ ਜਿਹੜਾ ਉਹਨਾਂ ਨੇ ਬੈਰੀਕੇਡ ਲਾਏ ਹੋਏ ਆ ਜਿਹੜੇ ਸ਼ੰਭੂ ਮੋਰਚੇ ਦੇ, ਸ਼ੰਭੂ ਬਾਰਡਰ ਦੇ ਉੱਤੇ, ਉਹ ਸਾਰੇ ਪੰਜਾਬ ਦੇ ਪੰਜਾਬ ਦੀ ਥਾਂ ਉੱਤੇ ਆ। ਤੇ ਫਿਰ ਜਿੰਨਾ ਤਸ਼ੱਦਦ ਕੀਤਾ ਉਹਨਾਂ ਨੇ ਖਨੌਰੀ ਬਾਰਡਰਾਂ ਦੇ ਉੱਤੇ, ਇੱਥੇ ਸਾਰਾ ਹੀ ਪੰਜਾਬ ਦੇ ਵਿੱਚ ਆਣ ਕੇ ਕੀਤਾ। ਤੇ ਹੁਣ ਤੇ ਛੇ ਪੁਲਿਸ ਅਫਸਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਂ ਨਾਮਜ਼ਦ ਹੋ ਗਏ ਆ ਵੀ ਇਹਨਾਂ ਨੇ ਤਸ਼ੱਦਦ ਕੀਤਾ, ਤੇ ਉਹਨਾਂ ਤੇ ਹੁਣ ਕੀ ਦਿੱਕਤ ਹੈ ਉਹਨਾਂ ਤੇ ਪਰਚਾ ਦਰਜ ਕਰਨ ਦੀ। ਜੇ ਤੁਹਾਡਾ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਪੰਜਾਬ ਦੇ ਨਾਲ, ਹਰਿਆਣੇ ਦੇ ਨਾਲ, ਦੇਸ਼ ਭਰ ਦੇ ਨਾਲ ਕੋਈ ਮਾੜਾ ਮੋਟਾ ਵੀ ਮਾੜਾ ਮੋਟਾ ਕੋਈ ਨਾਤਾ ਹੈਗਾ ਜਾਂ ਮਾੜੀ ਮੋਟੀ ਵੀ ਇਹਨਾਂ ਪੀੜਤ ਲੋਕਾਂ ਨਾਲ ਜਿਨ੍ਹਾਂ ਤੇ ਤਸ਼ੱਦਦ ਹੋਇਆ ਉਹਨਾਂ ਨਾਲ ਮਾੜੀ ਮੋਟੀ ਵੀ ਕੋਈ ਸਾਂਝ ਹੈਗੀ ਹੈ ਜਾਂ ਸੰਵੇਦਨਾ ਹੈਗੀ ਹੈ, ਜਾਂ ਮਾੜੀ ਮੋਟੀ ਵੀ ਤੁਹਾਡੇ ਵਿੱਚ ਕੋਈ ਕਿਸੇ ਕਿਸਮ ਦੀ ਲੋਕਾਂ ਪ੍ਰਤੀ ਕੋਈ ਨਿਹਚਾ ਹੈਗੀ ਆ ਤੇ ਪਰਚੇ ਦਰਜ ਕਰੋ ਇਹਨਾਂ ਛੇ ਪੁਲਿਸ ਅਫਸਰਾਂ ਦੇ ਉੱਤੇ, ਤੁਰੰਤ ਐਫ ਆਈ ਆਰ ਕਰੋ, ਐਫ ਆਈ ਆਰ ਦਰਜ ਕਰੋ ਤੇ ਇਹਨਾਂ ਨੂੰ ਗ੍ਰਿਫਤਾਰ ਕਰੋ। ਜੇਕਰ ਪੰਜਾਬ ਦੀ ਸਰਕਾਰ ਇਹ ਪਰਚੇ ਦਰਜ ਨਹੀਂ ਕਰਦੀ ਤੇ ਇਹਦਾ ਮਤਲਬ ਸਿੱਧਾ ਹੀ ਆ ਵੀ ਸਾਰਾ ਭਾਰਤੀ ਰਾਜ ਚੱਲ ਰਿਹਾ, ਕਿਸ ਤਰ੍ਹਾਂ ਚੱਲ ਰਿਹਾ, ਇੱਕੇ ਤਰ੍ਹਾਂ ਦਿਸ਼ਾ ਨਿਰਦੇਸ਼ਾਂ ਤੋਂ ਚੱਲ ਰਿਹਾ ਕਿਸੇ ਪਿਛਲੀ ਤਾਕਤ ਦੇ ਨਾਲ। ਇਸ ਲਈ ਇਹ ਸਾਰੇ ਪੰਜਾਬ ਦੇ, ਹਰਿਆਣੇ ਦੇ ਵਾਸੀਆਂ ਨੂੰ ਤੇ ਦੇਸ਼ ਭਰ ਦੇ ਵਾਸੀਆਂ ਨੂੰ ਤੇ ਦੁਨੀਆ ਭਰ ਦੇ ਲੋਕਾਂ ਨੂੰ ਐ ਜਿਹੜਾ ਵਾ ਸਮਝ ਆ ਜਾਣੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਇਹ ਸਰਕਾਰਾਂ ਜਿਹੜੀਆਂ, ਹਿੰਦੁਸਤਾਨ ਦੀ ਸਰਕਾਰ ਆ, ਹਿੰਦੁਸਤਾਨ ਦੇ ਹਾਕਮ ਆ, ਇਹ ਕਿਸ ਤਰ੍ਹਾਂ ਕਾਰਪੋਰੇਟ ਦੇ ਪੱਖ ਦੇ ਵਿੱਚ ਨੀਤੀਆਂ ਬਣਾ ਰਹੇ, ਕਿਸ ਤਰ੍ਹਾਂ ਲੋਕਾਂ ਤੇ ਤਸ਼ੱਦਦ ਕਰ ਰਹੇ ਤੇ ਕਿਸ ਤਰੀਕੇ ਦਾ ਇਹਨਾਂ ਦਾ ਵਿਵਹਾਰ ਹੈ, ਉਹਦੇ ਬਾਰੇ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਤੇ ਉਹਦੇ ਜੇ ਕਰ ਇਹ ਸਾਰੇ ਕਾਸੇ ਨੂੰ ਡੱਕਣਾ ਵਾ, ਲੋਕਾਂ ਨੂੰ ਬਚਾਉਣਾ ਵਾ, ਲੋਕਾਂ ਦੇ ਲੋਕਾਂ ਦੇ ਹੱਕ ਹਕੂਕ ਬਚਾਉਣੇ ਆ, ਫਸਲਾਂ, ਨਸਲਾਂ, ਜ਼ਮੀਨ ਬਚਾਉਣੀ ਹੈ, ਕਾਰਪੋਰੇਟ ਤੋਂ ਆਪਣਾ ਸੱਭਿਆਚਾਰ, ਆਪਣਾ ਵਿਰਸਾ, ਆਪਣੀ ਬੋਲੀ, ਆਪਣੀਆਂ ਕਦਰਾਂ ਕੀਮਤਾਂ ਬਚਾਉਣੀਆਂ ਵਾ, ਤੇ ਭਾਈ ਆਓ ਇਸ ਚੱਲ ਰਹੇ ਸੰਘਰਸ਼ ਨੂੰ ਜੋ ਸਾਢੇ ਪੰਜ ਮਹੀਨੇ ਤੋਂ ਉੱਪਰ ਹੋ ਗਿਆ, ਆਓ ਉਸ ਨੂੰ ਮਜ਼ਬੂਤ ਕਰੀਏ। ਮਜ਼ਬੂਤ ਕਰਕੇ ਤੇ ਲੰਮੀ ਲੜਾਈ ਜਿਹੜੀ ਆ ਉਹ ਲੜਨ ਵਾਸਤੇ ਆਪਣੇ ਜਿਹੜੇ ਆ ਜਿਸ ਤਰ੍ਹਾਂ ਲੰਮੀ ਲੜਾਈ ਲੜਨੀ ਆ ਉਹਦੇ 'ਚ ਸ਼ਾਮਲ ਹੋਈਏ। ਚੜ੍ਹਦੀ ਕਲਾ ਆਪਣੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।